ਪਾਣੀ ਹੁਣੇ ਕੱਢਿਆ ਸਾਰਾ ਈ ਤੇ ਆਹ ਵੇਖੋ, ਅਜੇ ਹਾਲਾਤ ਉੱਦਾਂ ਦੇ ਉੱਦਾਂ ਹੀ ਆ। ਬੈੱਡ ਵੀ, ਤੁਸੀਂ ਕਹਿਣਾ ਬਾਰ-ਬਾਰ ਵੀਡੀਓ ਪਾਉਂਦੀ ਆ, ਪਰ ਬਾਰ-ਬਾਰ ਹੀ ਪਾਣੀ ਆਈ ਜਾਂਦਾ ਤੇ ਇਹ 'ਚ ਆਪਾਂ ਕੁਛ ਨਹੀਂ ਕਰ ਸਕਦੇ। ਸਾਰੇ ਬੈੱਡਾਂ 'ਚ ਤੇ ਸਮਾਨ ਮੈਂ ਰੱਖਿਆ ਹੀ ਨਹੀਂ ਸੀ, ਸਾਰਾ ਹੀ ਗਿੱਲਾ ਹੋ ਗਿਆ ਸਮਾਨ। ਸੋਫਾ ਸਿਰਫ ਬਚਿਆ, ਉੱਪਰ ਰੱਖਿਆ ਸੀ ਚੁੱਕ ਕੇ ਬਸ। ਐ ਜੇ ਹਾਲ। ਤੇ ਗਲੀਆਂ ਦਾ ਇੰਨਾ ਜ਼ਿਆਦਾ ਬੁਰਾ ਹਾਲ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਜਿਹੜੀ ਮਸ਼ੀਨ ਸਾਡੀ ਫੇਰ ਖਰਾਬ ਹੋ ਗਈ ਕਿਉਂਕਿ ਸਾਰੀ ਭਿੱਜ ਗਈ। ਉੱਥੇ ਵਾਲੇ ਪਾਸੇ ਸਾਰੇ ਕਰੰਟ ਆਉਂਦਾ ਪਿਆ ਵਾ। ਇੰਨਾ ਜ਼ਿਆਦਾ ਬੁਰਾ ਹਾਲ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮਤਲਬ ਚਾਹ ਪਾਣੀ ਪੀਣਾ ਵੀ ਸਾਡਾ ਔਖਾ ਹੋਇਆ ਪਿਆ ਵਾ। ਆਹ ਵੇਖੋ, ਸਾਰਾ ਪਾਣੀ ਹੁਣੇ ਹੀ ਅਜੇ ਕੱਢਿਆ ਵਾ। ਬੱਚਿਆਂ ਦੀ ਅਲਮਾਰੀ ਤੇ ਤਹਿਸ ਨਹਿਸ, ਨੀਚੇ ਵਾਲੇ ਖਾਨਾ ਪੂਰਾ ਭਰ ਗਿਆ ਸੀ ਪਾਣੀ ਨਾਲ। ਸਾਰੇ ਕੱਪੜੇ ਜਿਹੜੇ ਮੈਂ ਕੱਢ ਕੇ ਬਾਹਰ ਰੱਖੇ ਆ, ਵਾਸ਼ ਕੀਤੇ ਸੀ, ਹੁਣ ਫੇਰ ਪਾਣੀ ਆ ਗਿਆ, ਹੁਣ ਫੇਰ ਸਾਰੇ ਗੰਦੇ ਹੋ ਗਏ ਆ, ਸਾਰੇ ਵਾਸ਼ ਕਰਨੇ ਆ। ਮਤਲਬ ਹੁਣ ਵੱਜ ਗਏ, 4:30 ਦਾ ਟਾਈਮ ਹੋ ਗਿਆ ਵਾ, 4:30 ਵਜੇ ਹੁਣ ਮੈਂ ਜਿਹੜਾ ਉਹ ਪਾਣੀ ਕੱਢ ਕੇ ਫ੍ਰੀ ਹੋਈ ਆ ਤੇ ਮੈਂ ਆਪਣੇ ਬੇਟੇ ਨੂੰ ਸਵਾਇਆ ਵਾ। ਉਹ ਵੀ ਇੰਨਾ ਜ਼ਿਆਦਾ ਬੱਚੇ ਪਰੇਸ਼ਾਨ ਹੁੰਦੇ ਆ ਨਾ, ਬਹੁਤ ਜ਼ਿਆਦਾ, ਬਹੁਤ ਦਿਲ ਨੂੰ ਕੁਛ ਹੁੰਦਾ ਬੱਚਿਆਂ ਵੱਲ ਵੇਖ ਕੇ। ਮਤਲਬ ਆਪਣਾ ਵੱਸ ਨਹੀਂ ਪੈਂਦਾ। ਜੇ ਵੱਸ ਪੈਂਦਾ ਹੋਏ ਨਾ ਮੇਰਾ, ਤਾਂ ਮੈਂ ਆਪਣੇ ਬੱਚਿਆਂ ਨੂੰ ਕਦੀ ਵੀ ਮਤਲਬ ਇੱਦਾਂ ਨਾ ਕਰਾਂ, ਹੈ ਨਾ। ਆਪਾਂ ਜਲਦੀ ਪਰਮਾਤਮਾ ਸਾਥ ਦਊਗਾ, ਹੈ ਨਾ, ਤੇ ਬਣਾਵਾਂਗੇ, ਸ਼ੁਰੂ ਕਰਾਂਗੇ। ਬਟ ਫਿਲਹਾਲ ਬਹੁਤ ਜ਼ਿਆਦਾ ਤੰਗੀ ਆ, ਬਹੁਤ ਜ਼ਿਆਦਾ, ਦੱਸ ਨਹੀਂ ਸਕਦੇ ਤੁਹਾਨੂੰ। ਗੱਦੇ, ਮਤਲਬ ਸਾਨੂੰ ਪਤਾ ਨਹੀਂ ਲੱਗਦਾ, ਪਤਾ ਨਹੀਂ ਚੱਲਦਾ ਕਿਹੜੇ ਵੇਲੇ ਪਾਣੀ ਆ ਜਾਂਦਾ ਵਾ। ਇੰਨਾ ਜ਼ਿਆਦਾ ਹੀ ਤੇਜ਼ ਆ ਜਾਂਦਾ। ਕਿੰਨਾ ਥਾਵਾਂ 'ਤੇ ਤੁਹਾਨੂੰ ਪਤਾ ਮਤਲਬ ਨਹਿਰਾਂ ਵਗੈਰਾ, ਹੈ ਨਾ, ਟੁੱਟੀਆਂ ਜਾਂ ਦਰਿਆ ਵਗੈਰਾ, ਹੈ ਨਾ, ਫੁੱਲ ਹੋ ਗਏ ਆ, ਉਹਨਾਂ ਨੇ ਪਾਣੀ ਛੱਡਣਾ ਹੀ ਆ। ਮਤਲਬ ਉਹ ਸੋਚ ਕੇ ਪਤਾ ਨਹੀਂ ਮਤਲਬ ਕੀ ਹਾਲ ਹੋਊਗਾ ਉਸ ਟਾਈਮ 'ਤੇ। ਤੇ ਸਵੇਰ ਦੀ ਚਾਹ ਨਹੀਂ ਪੀਤੀ ਹੈਗੀ, ਹੁਣ ਚਾਹ ਬਣਾਉਣੀ ਆ, ਵਿਹਲੇ ਹੋ ਗਏ ਆ। ਇਹ ਬਾਅਦ ਚੋਂ ਵੇਖਦੇ ਹਾਂ, ਹੁਣ ਸਿਰਫ ਪਾਣੀ ਨਿਕਲਿਆ, ਹੋਰ ਕੁਛ ਨਹੀਂ। ਮੋਟਰ ਖਰਾਬ ਹੋ ਗਈ ਆ, ਮੋਟਰ ਵਾਲੇ ਨੂੰ ਬੁਲਾਇਆ ਵਾ, ਉਹਨੇ ਮੋਟਰ ਠੀਕ ਕਰਨੀ ਆ। ਤੇ ਮਸ਼ੀਨ ਵੀ ਅਜੇ ਚਾਲੂ ਨਹੀਂ ਕੀਤੀ ਹੈਗੀ, ਕੱਪੜੇ ਧੋਤੇ ਨਹੀਂ ਆ। ਬਹੁਤ ਬੁਰਾ ਹਾਲ ਆ। ਤੁਸੀਂ ਵੀ ਦੱਸਿਓ, ਤੁਸੀਂ ਕਿਹੜੇ ਕਿਹੜੇ ਇਲਾਕੇ ਤੋਂ ਵੇਖਦੇ ਪਏ ਹੋ ਤੇ ਤੁਹਾਡੇ ਕੀ ਹਾਲ ਚਾਲ, ਹੈ ਨਾ, ਪਾਣੀ ਦਾ। ਤੁਹਾਨੂੰ ਪਤਾ ਸਾਰੇ ਇਲਾਕਿਆਂ 'ਚ ਆਇਆ ਹੋਇਆ ਵਾ।
ਪਾਣੀ। ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਸੀਂ ਕਿਹੜੇ ਇਲਾਕੇ ਤੋਂ ਜੇ ਤੇ ਤੁਹਾਡੇ ਮਤਲਬ ਪਾਣੀ ਦਾ ਕੀ ਆ ਮਾਹੌਲ ਚਾਲ ਕੀ ਹੈ ਨਾ। ਇੱਧਰ ਤੇ ਪਾਣੀ ਜਿੱਦਾਂ ਬਾਰਿਸ਼ ਦਾ ਆਉਂਦਾ ਵਾ ਨਾ, ਤੇ ਇਹ ਬਾਰਿਸ਼ ਦਾ ਪਾਣੀ ਹੀ ਜਮ੍ਹਾਂ ਹੁੰਦਾ ਵਾ ਸਾਰੇ ਗਲੀਆਂ ਵਗੈਰਾ 'ਚ। ਤੇ ਬਾਅਦ ਵਿੱਚ ਜਿਹੜਾ ਉਹ ਜਦੋਂ ਪਿੱਛੋਂ ਛੱਡ ਦਿੰਦੇ ਆ ਪਾਣੀ, ਫਿਰ ਜ਼ਿਆਦਾ ਜ਼ਿਆਦਾ ਹੋ ਜਾਂਦਾ, ਮਤਲਬ ਉੱਪਰ ਬੈੱਡ ਤੱਕ ਪਹੁੰਚ ਜਾਂਦਾ ਜਾਂ ਸੋਫੇ ਵਗੈਰਾ ਸਾਰੇ ਗਿੱਲੇ ਹੋ ਜਾਂਦੇ। ਇਹ ਹਾਲ ਆ। ਨਵਾਂ ਮੇਰਾ ਬੈੱਡ ਸੀ, ਨਵਾਂ ਹੀ ਸੋਫਾ ਸੀ, ਸਾਰਾ ਹੀ ਖਰਾਬ ਹੋ ਗਿਆ ਵਾ। ਬੈੱਡ ਅੰਦਰੋਂ ਜਿਹੜਾ ਸੀ ਉਹ ਫੁੱਲਣ ਲੱਗ ਗਿਆ ਵਾ, ਉੱਲੀ ਜਿਹੀ ਜਿੱਦਾਂ ਟਾਈਪ ਹੁੰਦੀ ਨਾ, ਉਹ ਜ਼ਿਆਦਾ ਲੱਗ ਗਈ ਆ। ਬਹੁਤ ਬੁਰਾ ਹਾਲ ਆ। ਆਹ ਵੇਖੋ ਜੀ, ਬਾਰਿਸ਼ ਫੇਰ ਸ਼ੁਰੂ ਹੋ ਗਈ ਆ, ਲਗਾਤਾਰ ਬਾਰਿਸ਼ ਪਈ ਜਾਂਦੀ ਆ। ਹੁਣ ਫੇਰ ਸ਼ੁਰੂ ਹੋ ਗਈ ਬਾਰਿਸ਼, ਮਸਾਂ ਹਟੀ ਸੀ ਤੇ ਮੈਂ ਕਿਹਾ ਚੱਲ ਸੁੱਕ ਜੂਗਾ, ਬਟ ਬਾਰਿਸ਼ ਫੇਰ ਸ਼ੁਰੂ ਹੋ ਗਈ ਆ। ਤੇ ਹੁਣ ਵੇਖੋ ਕੀ ਕਰਦੇ ਆ ਹਨਾ, ਸਮਾਨ ਕਿਤੇ ਸ਼ਿਫਟ ਕਰਦੇ ਆ ਜਾਂ ਕੀ ਕਰਦੇ ਆ ਹਨਾ। ਸਮਾਨ ਦੀ ਦਿੱਕਤ ਆ, ਆਪ ਤੇ ਚਲੋ ਜਿੱਥੇ ਮਰਜ਼ੀ ਚੱਲ ਜਾਈਏ ਹਨਾ, ਸਮਾਨ ਦੀ ਦਿੱਕਤ ਆ। ਸਮਾਨ ਨੂੰ ਹੁਣ ਸ਼ਿਫਟ ਕਰਦੇ ਆ, ਕਿਤੇ ਨਾ ਕਿਤੇ ਕਰਦੇ ਆ ਹੁਣ ਕੁਛ, ਕਿਉਂਕਿ 7 ਵੱਜ ਗਏ, 7, 7:30 ਦਾ ਟਾਈਮ ਹੋ ਗਿਆ ਤੇ ਰਾਤ ਇੱਦਾਂ ਹੀ ਮੈਨੂੰ ਲੱਗਦਾ ਆਉਣ ਵਾਲੀ ਆ। ਵੇਖੋ ਬੱਦਲ ਬਹੁਤ ਜ਼ਿਆਦਾ ਹੋਇਆ ਵਾ, ਲਗਾਤਾਰ ਬਾਰਿਸ਼ ਪੈਂਦੀ ਪਈ ਆ। ਵੇਖੋ, ਰਾਤ ਦੇ ਵੱਜ ਚੁੱਕੇ 10 ਤੇ ਆਪਾਂ ਰੋਟੀ ਖਾ ਕੇ ਹੁਣੇ ਫ੍ਰੀ ਹੋਏ ਆ। ਐਜ਼ it ਇੱਦਾਂ ਹੀ ਪਿਆ ਵਾ, ਕਿਉਂਕਿ ਸਾਨੂੰ ਡਰ ਆ ਕਿ ਦੁਬਾਰਾ ਬਾਰਿਸ਼ ਨਾ ਆ ਜਾਏ ਤੇ ਫੇਰ ਚੁੱਕਣਾ ਪਏਗਾ ਸਮਾਨ। ਚਾਦਰਾਂ ਵੀ ਹੋ ਗਈਆਂ ਵਾ ਤੇ ਕੰਬਲ ਵਿਛਾਇਆ ਬੈੱਡ ਤੇ, ਬੱਚਿਆਂ ਨੂੰ ਮੈਂ ਬਿਠਾਇਆ ਵਾ। ਆਹ ਵੇਖੋ, ਤੇ ਬਹੁਤ ਔਖਾ ਵਾ ਜੀ। ਪਾਣੀ ਤੇ ਕੱਢ ਲਿਆ, ਪਰ ਪਾਣੀ ਆ ਵੇਖੋ ਸਿੱਲ ਨਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਿੱਲ ਵਾ। ਹੈਂ, ਆਹ ਵੇਖੋ ਪਾਣੀ ਹਾਲੇ ਵੀ ਨਿਕਲਿਆ ਆਉਣਾ, ਮਤਲਬ ਇੰਨਾ ਇੰਨਾ ਪਾਣੀ ਸੀ ਸਾਡੇ ਘਰ। ਅਜੇ ਵੇਖ ਲਓ ਪਾਣੀ ਉਹਨਾਂ ਨੇ ਛੱਡਿਆ ਨਹੀਂ, ਪਰ ਫਿਰ ਵੀ ਸਾਡੇ ਘਰ ਬਾਰਿਸ਼ ਦਾ ਹੀ ਪਾਣੀ ਇੰਨਾ ਹੋ ਗਿਆ। ਫਰਿੱਜ ਤੁਹਾਨੂੰ ਵਿਖਾਵਾਂ ਤੇ ਆਹ ਵੇਖੋ ਸਾਰਾ ਪਾਣੀ ਭਰ ਗਿਆ ਸੀ ਪੂਰਾ ਹੀ ਇੱਥੇ, ਤੇ ਇਹਦੇ ਚੋਂ ਕਰੰਟ ਆਉਂਦਾ, ਇੱਧਰ ਕੋਈ ਜਾਂਦਾ ਨਹੀਂ ਪਿਆ ਹੈਗਾ। ਸਾਰਾ ਪਾਣੀ ਹੀ ਇੱਧਰੋਂ, ਸਫਾਈ ਕਰਨ ਦਾ ਫਾਇਦਾ ਨਹੀਂ ਕੋਈ, ਤੇ ਕਿਉਂਕਿ ਇੱਧਰ ਕਰੰਟ ਆਉਂਦਾ ਪਿਆ ਹਨਾ, ਮਸ਼ੀਨ ਇਹਦੇ ਉੱਤੇ ਉੱਪਰ ਚੜ੍ਹਾਈ ਆ ਇੱਥੇ, ਫਿਰ ਵੀ ਵੇਖੋ, ਆਹ ਵੇਖੋ ਪਾਣੀ ਪਾਣੀ ਹੈ ਨਾ, ਇੱਧਰ ਵਿਹੜੇ 'ਚ ਵੀ ਪਾਣੀ ਪਾਣੀ ਆ। ਨਾਲੇ ਛੋਟੇ ਛੋਟੇ ਬੱਚੇ ਹਨਾ, ਆਪਾਂ ਕਿੱਧਰ ਲੈ ਕੇ ਜਾਵਾਂਗੇ ਹਨਾ? ਕਈ ਵਾਰ ਅੱਧੀ ਰਾਤ ਨੂੰ ਵੀ ਐਮਰਜੈਂਸੀ ਪੈ ਜਾਂਦੀ, ਜ਼ਿਆਦਾ ਪਾਣੀ ਆ ਜਾਂਦਾ, ਫਿਰ ਬੱਚੇ ਲੈ ਕੇ ਕਿੱਧਰ ਬੰਦਾ ਜਾਵੇ ਹਨਾ? ਤੇ ਚੰਗਾ ਨਹੀਂ ਲੱਗਦਾ ਨਾ ਫਿਰ। ਛੋਟੇ ਛੋਟੇ ਬੱਚਿਆਂ ਕਰਕੇ ਦਿੱਕਤ ਹੁੰਦੀ ਬਹੁਤੀ। ਆਪਣੀ ਤੇ ਚਲੋ ਕੋਈ ਗੱਲ ਨਹੀਂ ਹਨਾ, ਆਪਾਂ ਕਿਤੇ ਵੀ ਬਹਿ ਸਕਦੇ ਹਾਂ, ਬਟ ਛੋਟੇ ਬੱਚੇ ਆ ਨਾ, ਉਹਨਾਂ ਨਾਲ ਕੰਪਰੋਮਾਈਜ਼ ਕਰਨਾ ਬਹੁਤ ਔਖਾ ਹੁੰਦਾ ਵਾ। ਤੇ ਟਾਈਗਰ ਵੀ ਗਿੱਲੇ ਥਾਂ ਤੇ ਬੈਠਾ, ਇਹਦੇ ਬਹਿਣ ਨੂੰ ਵੀ ਜਗ੍ਹਾ ਨਹੀਂ ਹੈਗੀ ਰਾਤੀ। ਤੇ ਇਹਨੂੰ ਕੋਠੇ ਤੇ ਚੜ੍ਹਾਇਆ, ਪਰ ਕੋਠੇ ਤੇ ਵੀ ਇਹ ਨਾ ਭਿੱਜਦਾ ਰਿਹਾ ਹਨਾ। ਉਹ ਵਿਚਾਰਾ ਬੇਜ਼ੁਬਾਨਾ, ਬੋਲ ਨਹੀਂ ਸਕਦਾ ਹੈਗਾ, ਉਹਦਾ ਕੀ ਕਸੂਰ? ਆਪਾਂ ਤਾਂ ਬੈੱਡ ਤੇ ਸੌ ਜਾਂਦੇ ਆ ਤੇ ਉਹ ਫਿਰ ਇੱਧਰ ਉੱਧਰ ਹੀ ਫਿਰਦਾ ਰਹਿੰਦਾ ਵਾ, ਉਹਦੇ ਬਹਿਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਆ ਲਓ, ਉਠੋ, ਦੁੱਧ ਪੀ ਲਓ। ਆਹ ਵੇਖੋ, ਰਾਤ ਪੈ ਗਈ ਆ। ਤੇ ਆਹ ਸੋਫਿਆਂ ਦਾ ਇਹ ਆ ਕਿ ਦਰਵਾਜ਼ਿਆਂ ਰਾਹੀਂ ਨਾ ਬਾਹਰ ਨਹੀਂ ਨਿਕਲਦੇ, ਦਰਵਾਜ਼ੇ ਛੋਟੇ ਆ, ਦਰਵਾਜ਼ਿਆਂ ਦਾ ਸਾਈਜ਼ ਛੋਟਾ ਵਾ। ਤੇ ਇਹ ਸੋਫੇ ਹੈਗੇ ਆ 7 ਸੀਟਰ ਤੇ ਇਹ ਬਾਹਰ ਨਹੀਂ ਨਿਕਲਦੇ ਹੈਗੇ। ਇਹਨਾਂ ਨੂੰ ਆਹ ਖਿੜਕੀ ਜਿਹੜੀ ਨਾ ਆਪਾਂ ਖੋਲ੍ਹ ਕੇ ਤੇ ਫੇਰ ਇਹਨਾਂ ਨੂੰ ਬਾਹਰ ਕੱਢਦੇ ਆ ਤੇ ਫੇਰ ਇਹਨਾਂ ਦਾ ਬੜਾ ਔਖਾ ਵਾ। ਬੈੱਡ ਚਲੋ ਨਿਕਲ ਜਾਂਦੇ ਆ। ਇਹ ਆ ਕਿ ਹੁਣ ਸਭ ਚੀਜ਼ਾਂ ਨੂੰ ਧੁੱਪ ਲਵਾਉਣ ਵਾਲੀ, ਧੁੱਪ ਲੱਗੂਗੀ ਤੇ ਫਿਰ ਜਿਹੜੀ ਉਹ ਲਵਾਵਾਂਗੇ ਧੁੱਪ, ਹਨਾ। ਤੇ ਸਮੈਲ ਵੀ ਤੁਹਾਨੂੰ ਪਤਾ ਹਨਾ, ਭੜਾਸ ਜਿਹੀ ਦੀ ਸਮੈਲ ਆਉਂਦੀ ਹੈ ਬਹੁਤ ਜ਼ਿਆਦਾ। ਤੇ ਇਹ ਵੀ ਸੁੱਕਦਿਆਂ ਸੁੱਕਦਿਆਂ ਵੀ ਟਾਈਮ ਲਾ ਦੇਣਾ ਇਹਨਾਂ। ਪਿਛਲੇ ਵਲੌਗ 'ਚ ਤੁਸੀਂ ਵੇਖਿਆ, ਮਤਲਬ ਪਾਣੀ ਜਿਹੜਾ ਆਇਆ ਹਨਾ, ਇਹ ਦੂਜੀ ਵਾਰੀ ਪਾਣੀ ਆਇਆ ਵਾ। ਤੇ ਵਿੱਚ ਵਾਰੀ ਵੀ ਬਹੁਤ ਵਾਰੀ ਆਉਂਦਾ ਵਾ, ਪਰ ਕਦੀ ਵੀਡੀਓ ਨਹੀਂ ਬਣਾਈ ਹੈਗੀ ਆ, ਟਾਈਮ ਨਹੀਂ ਲੱਗਦਾ। ਜਦੋਂ ਟਾਈਮ ਲੱਗਦਾ ਉਦੋਂ ਵੀਡੀਓ ਬਣਾ ਲਈਦੀ ਹੈ। ਤੇ ਅੱਜ ਵੀ ਪਾਣੀ ਉਹਦੇ ਨਾਲੋਂ ਡਬਲ ਸੀ ਪਾਣੀ, ਜ਼ਿਆਦਾ ਸੀ ਪਾਣੀ ਆਇਆ। ਤੇ ਮੈਂ ਕੀ ਵਲੌਗ ਮਤਲਬ ਬਣਾਈ ਜਾਵਾਂ, ਮੈਨੂੰ ਤੇ ਸਮਝ ਨਹੀਂ ਆਉਂਦੀ। ਮਤਲਬ ਪਾਣੀ ਕੱਢੀਏ, ਕੰਮ ਕਰੀਏ ਕਿ ਵਲੌਗ ਬਣਾਵਾਂ, ਹਨਾ। ਤੇ ਜੋ ਹੈਗਾ ਉਹੀ ਤੁਹਾਨੂੰ ਦਿਖਾਈਦਾ ਵਾ, ਕੋਈ ਸ਼ੋਸ਼ਾ ਨਹੀਂ ਆ, ਕੋਈ ਕੁਛ ਨਹੀਂ ਆ ਨਾ। ਤੇ ਇਹ ਆਪਣਾ ਥੋੜ੍ਹੀ ਜਿਹੀ ਅਪਡੇਟ ਤੁਹਾਡੇ ਸਾਹਮਣੇ, ਹਨਾ। ਤੇ ਵਲੌਗ ਨੂੰ ਸਪੋਰਟ ਕਰਿਓ, ਵਲੌਗਾਂ ਨੂੰ ਸਪੋਰਟ ਕਰਿਆ ਕਰੋ, ਤਾਂ ਕਿ ਹੈ ਨਾ ਆਪਾਂ ਵੀ ਕੁਛ ਕਰ ਪਾਈਏ ਆਪਣੇ ਪਰਿਵਾਰ ਵਾਸਤੇ, ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ ਕੁਛ ਕਰ ਪਾਈਏ, ਹਨਾ। ਤੇ ਮਿਲਦੇ ਹਾਂ ਕਿਸੇ ਅਗਲੀ, ਤੁਹਾਨੂੰ ਅਪਡੇਟ ਦੇਵਾਂਗੇ ਜਲਦੀ। Bye bye.